ਇੱਕ ਮੁੰਡੇ ਦਾ ਨਾ ਪਿਓ ਬਿਮਾਰ ਸੀਗਾ, ਵਿਹੜੇ 'ਚ ਪਿਆ ਲੱਤਾਂ ਘੁੱਟਿਆ ਕਰੇ ਮੰਜੇ ਤੇ, ਹਨਾ। ਉਹਨਾਂ ਦੇ ਵਿਹੜੇ 'ਚ ਇੱਕ ਦਰਖਤ ਸੀਗਾ। ਪੱਤਝੜ ਦਾ ਸਮਾਂ, ਉਹ ਦਰਖਤ ਦੇ ਪੱਤੇ ਝੜਨ। ਉਹ ਮੁੰਡੇ ਦਾ ਬਾਪੂ ਕਹਿੰਦਾ, ਪੁੱਤ, ਜਿਵੇਂ ਆਹ ਦਰਖਤ ਦੇ ਪੱਤੇ ਝੜਦੇ ਆ ਨਾ, ਜਿੱਦਣ ਮੈਨੂੰ ਲੱਗਦਾ ਵੀ ਇਹਦੇ ਸਾਰੇ ਪੱਤੇ ਝੜ ਜਾਣਗੇ, ਇਹ ਲੰਡਾ ਹੋ ਜੂ, ਉਦਣੇ ਮੈਂ ਵੀ ਇਹ ਦੁਨੀਆ ਤੋਂ ਤੁਰ ਜੂ, ਹੁਣ ਮੈਂ ਬਚਦਾ ਨਹੀਂ ਲੱਗਦਾ। ਉਹਦਾ ਮੁੰਡਾ ਕਹਿੰਦਾ, ਬਾਪੂ, ਜੇ ਇਹ ਗੱਲ ਆ, ਕਿਉਂ ਘਬਰਾਉਣਾ, ਇਹ ਦਰਖਤ ਦੇ ਕਿਤੇ ਪੱਤੇ ਥੋੜੇ ਆ, ਤੂੰ ਆਸ ਰੱਖ, ਜਿੰਨਾ ਚਿਰ ਪੱਤੇ ਆ ਓਨਾ ਚਿਰ ਮਰਨ ਦਾ ਖਿਆਲ ਛੱਡ ਦੇ, ਆਪਾਂ ਨਜ਼ਾਰੇ ਤਾਂ ਲਈਏ ਦੋਏ ਪਿਓ ਪੁੱਤ, ਮੈਂ ਤੈਨੂੰ ਰੋਜ਼ ਘੁਮਾਇਆ ਕਰੂੰ, ਤੇਰੀ ਰੱਜ ਕੇ ਸੇਵਾ ਕਰਿਆ ਕਰੂੰ, ਦੱਸ ਤੈਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਤੂੰ ਓਨੇ ਦਿਨ ਰੱਜ ਕੇ ਜਿਉਂ ਆਪਣੀ ਜ਼ਿੰਦਗੀ। ਉਹ ਕਹਿੰਦਾ, ਠੀਕ ਆ ਪੁੱਤ, ਗੱਲ ਤੇਰੀ ਇਹ ਵੀ ਸਹੀ ਆ, ਕਿਉਂ ਫਿਕਰ ਕਰਨਾ, ਦੇਖਦੇ ਆ। ਕਹਿੰਦੇ ਉਹ ਘੁੰਮਦੇ ਘੁਮਾਉਂਦੇ ਹਨਾ, ਕਹਿੰਦੇ ਪੱਤੇ ਝੜਦੇ ਗਏ, ਝੜਦੇ ਗਏ, ਹਾਰ ਕੇ ਇੱਕ ਪੱਤਾ ਅੜ ਗਿਆ, ਉਹ ਨਾ ਝੜਿਆ ਜੀ। ਉਹ ਪੱਤਝੜ ਲੰਘ ਕੇ ਫੇਰ ਬਹਾਰ ਆ ਗਈ, ਦੁਬਾਰਾ ਫੇਰ ਪੱਤੇ ਆਉਣ ਲੱਗ ਗਏ। ਉਹਦੇ ਬਾਪੂ ਨੂੰ ਆਸ ਬੱਝ ਗਈ, ਕਹਿੰਦਾ, ਪੁੱਤ, ਹੁਣ ਨਹੀਂ ਮਰਦੇ, ਇਹ ਤਾਂ ਦੁਬਾਰਾ ਹਰਾ ਹੋਣ ਲੱਗ ਗਿਆ, ਕਹਿੰਦਾ ਮੈਂ ਵੀ ਠੀਕ ਹੋ ਜੂ। ਜਾਣੀ ਉਹ ਜਦੋਂ ਜਮੇ ਹੀ ਠੀਕ ਹੋ ਜਾਂਦਾ, ਇੱਕ ਦਿਨ ਉਹ ਦਰਖਤ ਤੇ ਚੜ੍ਹ ਕੇ ਉਹ ਪੱਤੇ ਨੂੰ ਹੱਥ ਲਾ ਕੇ ਦੇਖਦਾ ਵੀ ਡਿੱਗਿਆ ਕਿਉਂ ਨਹੀਂ। ਕਹਿੰਦੇ ਉਹ ਪੱਤਾ ਪਲਾਸਟਿਕ ਦਾ ਸੀਗਾ। ਉਹਦੇ ਮੁੰਡੇ ਨੇ ਕਿਤੇ ਬਾਅਦ ਚ ਨਾ ਉਹ ਸੇਮ ਪਲਾਸਟਿਕ ਦਾ ਬਣਾ ਕੇ ਟੰਗਤਾ ਸੀ ਵੀ ਮੇਰੇ ਬਾਪੂ ਦੀ ਆਸ ਨਾ ਟੁੱਟੇ। ਕਹਿੰਦੇ ਤੁਸੀਂ ਜ਼ਿੰਦਗੀ 'ਚ ਕਿਸੇ ਦੀ ਆਸ ਬਣੋ, ਜਿਹੜੇ ਧੀਆਂ ਪੁੱਤ ਨਾ ਮਾਪਿਆਂ ਦੀ ਆਸ ਬਣ ਜਾਂਦੇ ਆ। ਹਰ ਮਾਪਿਆਂ ਨੂੰ ਆਪਣੇ ਧੀਆਂ ਪੁੱਤਾਂ ਤੇ ਆਸਾਂ ਹੁੰਦੀਆਂ, ਕਦੇ ਉਹਨਾਂ ਦੀਆਂ ਆਸਾਂ ਨਾ ਤੋੜਿਓ, ਉਹ ਮਰਦੇ ਨਹੀਂ ਹੈਗੇ ਛੇਤੀ, ਬੁੱਢੇ ਨਹੀਂ ਹੁੰਦੇ।